ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਲਓ ਜੀ ਵੀਰੇ, ਤੁਹਾਨੂੰ ਦਿਖਾ ਦਈਏ ਇੱਕ ਮੱਝ। ਇਹ ਮੱਝ ਦੇ ਵੀਰੇ ਬੱਚੇ ਦੇ ਬਲ ਪੈ ਗਿਆ ਸੀਗਾ, torsion ਕਹਿੰਦੇ ਜਿਹਨੂੰ ਆਪਾਂ, ਤੇ ਬਲ ਪੈ ਗਿਆ ਸੀਗਾ। ਤੁਸੀਂ ਇਹ ਮੰਨ ਲਓ ਵੀ ਜਿਹਦੇ ਮੱਝ ਦੇ ਬਲ ਪੈ ਜੇ, ਉਹਦੇ ਕੱਟਰੂ ਤਾਂ ਚਾਂਸ ਘੱਟ ਹੁੰਦੇ ਬਚਣ ਦੇ। ਆਪਾਂ ਇਹਨੂੰ ਬਾਹਲੇ ਗੇੜੇ ਨਹੀਂ ਦਵਾਏ ਹੈਗੇ, ਬਾਬੇ ਦੀ ਕਿਰਪਾ ਰਹੀ ਹੈ, ਗੇੜਾ ਇੱਕ ਦਵਾਇਆ ਸੀਗਾ, ਉਹਨਾਂ ਨੇ ਖੁੱਲ੍ਹ ਗਿਆ, ਧੱਕਾ ਨਹੀਂ ਬਾਹਲਾ ਕੀਤਾ ਹੈ ਕੋਈ। ਤੇ ਬਾਕੀ ਇਹਦਾ ਕੱਟਾ ਜਿਉਂਦਾ ਗਾ, ਤੁਸੀਂ ਦੇਖਿਆ ਸ਼ੇਪ ਹੈਗਾ, ਤੇ ਮੱਥਾ ਮਾਰਨਾ ਪੈਂਦਾ ਮਾੜਾ ਜਿਹਾ। ਬਾਕੀ ਹੈ ਕਿਵੇਂ ਸੀ ਇਹ ਜਿਹੜਾ ਬਲ ਤੀ, ਇਹਦਾ ਬਲ ਜਿਵੇਂ ਅੰਗੂਠਾ ਆਪਣਾ ਵੀਰੇ ਹਨਾ, ਇਹ ਐਂ ਸੀਗਾ ਮੁੜਿਆ ਹੋਇਆ। ਆਪਾਂ ਕਰਨਾ ਕੀ ਹੁੰਦਾ ਗਾ, ਆਪਣਾ ਇਹ ਜਦੋਂ ਬਲ ਹੋ ਜੇ ਆਪਾਂ ਇੱਧਰ ਨਹੀਂ ਖੋਲ੍ਹਣਾ ਹੈਗਾ, ਉੱਧਰ ਫੇਰ ਘੁਮਾਉਣਾ ਪੈਂਦਾ। ਵਿੱਚ ਭਰਾ ਕੀ ਕਰਦੇ ਨੇ ਆਪਣੇ ਯਾਰ, ਕਹਿੰਦੇ ਬਲ ਉੱਧਰ ਫੇਰ ਲੱਗ ਜਾਂਦੇ ਨੇ ਖੋਲ੍ਹਣਾ, ਉਹ ਫਿਰ ਬਲ ਵੱਧ ਪੈ ਜਾਂਦੇ ਨੇ। ਫਿਰ ਉਹਨੂੰ ਦੇ ਗੇੜੇ ਤੇ ਗੇੜਾ ਦੇ ਗੇੜਾ ਦਵਾਈ ਜਾਂਦੇ ਨੇ, ਵਿਹੜੇ 'ਚ ਲੈ ਜਾਂਦੇ ਨੇ, ਕਿਤੇ ਲੈ ਜਾਂਦੇ ਨੇ, ਫਿਰ ਉਹ ਖੁੱਲ੍ਹਦਾ ਨਹੀਂ ਹੈਗਾ। ਤੇ ਉਹਦੇ ਨਾਲ ਵੀਰੇ ਕੋਈ ਪੱਟਣ ਰੱਖਿਆ ਆਪਾਂ ਨੇ ਕੋਈ, ਹੁਣ ਕੀਤਾ ਬਸ ਜੂੜ ਲਾਇਆ ਸੀਗਾ ਰੱਛੇ ਦੇ, ਦੇਖ ਸਕਦੇ ਆਹ ਪਿਆ ਹੈਗਾ, ਤੇ ਗੇੜਾ ਦਵਾਇਆ ਸੀ, ਬਲ ਖੁੱਲ੍ਹ ਗਿਆ। ਤੇ ਮੈਂ ਠੀਕ ਠਾਕ ਓਕੇ ਜਮਾਂ, ਕੱਟਰ ਵੀ ਓਕੇ ਬਚ ਗਿਆ। ਤੇ ਹੁਣ ਆਪਾਂ ਇਹ ਬੋਤਲ ਲਾਉਣ ਜਾ ਰਹੇ ਹਾਂ ਟਿੱਪਾਂ। ਤੇ ਬਾਕੀ ਜੇ ਕਿਸੇ ਭਰਾ ਦੀ ਮੱਝ ਦੇ ਬਲ ਪਿਆ ਹੁੰਦਾ ਤਾਂ ਬਾਈ ਨਾ ਖੁੱਲ੍ਹੇ ਤਾਂ ਆਪਾਂ ਨੂੰ ਫੋਨ ਕਰ ਲਿਓ ਯਾਰ। ਆਪਾਂ ਵੀ ਲੋਕਾਂ ਵਾਂਗੂ ਬਾਹਲਾ ਤੇਰਾ ਨਹੀਂ ਕਰਦੇ ਹੈਗੇ, ਲੋਕ ਪੰਜ ਪੰਜ ਛੇ ਹਜ਼ਾਰ ਲੈ ਜਾਂਦੇ ਨੇ, ਆਪਣਾ ਕੋਈ ਇਹਦਾ ਇਸ਼ੂ ਨਹੀਂ ਹੈਗਾ, ਪੁੰਨ ਨਹੀਂ ਇਹ ਚੀਜ਼ ਦਾ। ਤੇ ਥੋੜ੍ਹੀ ਜਿਹੀ ਹਾਲਤ ਤਾਂ ਬੁਰੀ ਹੋ ਜਾਂਦੀ ਆ ਤੇ ਮੱਥਾ ਮਾਰਨਾ ਪੈਂਦਾ। ਬਾਕੀ ਵੀਰੇ ਵੀਡੀਓ ਸ਼ੇਅਰ ਕਰ ਦਿਓ, ਧੰਨਵਾਦ ਭਰਾਵਾਂ ਦਾ। ਕੱਟੂ ਤਾਂ ਬਣਨਾ ਕੱਟੂ ਕੁਝ ਨਹੀਂ ਹੁੰਦਾ।
ਨਹੀਂ, ਇੰਨਾ ਨਹੀਂ, ਇੰਨਾ ਕੁ ਤਾਂ ਚੱਲ ਜਾਂਦਾ। ਪਾਣੀ ਤਾਂ ਹੱਥ ਪਾਏ ਤੋਂ ਨਿਕਲੇਗਾ ਇਹਦੇ ਅੰਦਰੋਂ, ਉਹਦਾ ਹੀ ਕੰਮ ਹੁੰਦਾ ਸਾਰਾ।